ਐਤਕੀ ਕਿਸੇ ਡੀਸੀ ਨੇ ਨਹੀਂ ਕੀਤਾ ਤੇ ਨਾ ਇਹ ਆਮ ਪਾਰਟੀ ਦੀ ਸਰਕਾਰ ਨੂੰ ਕਾਨੂੰਨ ਦਾ ਪਤਾ ਹੈ ਤੇ ਸਾਰੇ ਇਹ ਬਾਹਰ ਦੇ ਡੀਸੀ ਲੱਗੇ ਹੋਏ ਹੈ ਤੇ ਇਹਨਾਂ ਨੂੰ ਕੋਈ ਪਰਵਾਹ ਨਹੀਂ ਸਾਡੀ ਹੈਗੀ, ਡੁੱਬੀਏ ਜਾਂ ਮਰੀਏ।
ਮਾਨ ਸਾਹਿਬ, ਬਹੁਤ ਬਹੁਤ ਮਿਹਰਬਾਨੀ।
ਹਾਂ, ਚਲੋ।
ਜਥੇਦਾਰ ਜੀ, ਅੱਜ ਐਂਬੂਲੈਂਸ ਦਿੱਤੀ ਗਈ ਹੈ ਜੀ ਇਲਾਕੇ ਵਾਸਤੇ, ਅਹ ਕੀ ਤੁਸੀਂ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ?
ਪਹਿਲਾਂ ਤਾਂ ਜੀ ਆਪ ਜੀ ਦੇ ਚੈਨਲ ਨੂੰ ਜਿੰਨੇ ਵੀ ਦਰਸ਼ਕ ਇਸ ਚੈਨਲ ਨੂੰ ਦੇਖਣਗੇ, ਸਭ ਤੋਂ ਪਹਿਲਾਂ ਦੇਖਣ ਵਾਲਿਆਂ ਦਾ ਤੇ ਤੁਹਾਡਾ ਸਾਡੇ ਪਿੰਡ ਪਹੁੰਚਣ ਤੇ ਮੋਲੀ ਕਲਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਔਰ ਫਤਿਹ ਬੁਲਾਉਂਦੇ ਹਾਂ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੇਨਤੀ ਇਹ ਹੈ ਵੀ ਜਦੋਂ ਮਾਨ ਸਾਹਿਬ ਹੁਣ ਸਤਾਰਵੀਂ ਲੋਕ ਸਭਾ ਦੇ ਮੈਂਬਰ ਪਾਰਲੀਮੈਂਟ ਇਹ ਚੁਣੇ ਗਏ ਜੀ, ਇਹਨਾਂ ਨੇ ਆਪਣੇ ਜਿੰਨੇ ਗ੍ਰਾਂਟ ਸੀ ਉਹਦੇ ਵਿੱਚੋਂ ਸਾਰੇ ਪਿੰਡਾਂ ਨੂੰ ਬਕਾਇਦਾ ਲੋੜ ਅਨੁਸਾਰ ਗ੍ਰਾਂਟਾਂ ਭੇਜੀਆਂ। ਗ੍ਰਾਂਟਾਂ ਵੀ ਬਗੈਰ ਮੰਗਣ ਤੋਂ ਭੇਜੀਆਂ ਨੇ। ਆਲ ਪੰਚਾਇਤ ਜਿੰਨੀਆਂ ਲੋਕ ਸਭਾ ਦੇ ਵਿੱਚ ਪੰਚਾਇਤਾਂ ਆਉਂਦੀਆਂ ਨੇ, ਇਸ ਪਿੰਡ ਦੇ ਨਗਰ ਨੂੰ ਮਾਨ ਸਾਹਿਬ ਨੇ ਜਦੋਂ ਲੋਕ ਸਭਾ ਮੈਂਬਰ ਸੀਗੇ, ਇਸ ਪਿੰਡ ਨੇ ਮੰਗ ਕੀਤੀ ਸੀ ਵੀ ਸਾਡੇ ਇਲਾਕੇ ਲਈ ਸਾਨੂੰ ਐਮਰਜੈਂਸੀ ਲਈ ਐਂਬੂਲੈਂਸ ਚਾਹੀਦੀ ਹੈ। ਇੱਥੇ H D H D H C ਇੱਥੇ ਸੈਂਟਰ ਬਣਿਆ ਹੋਇਆ ਹੈਲਥ ਡਿਪਾਰਟਮੈਂਟ ਦਾ। ਉਸ ਹੈਲਥ ਡਿਪਾਰਟਮੈਂਟ ਦੇ ਵਿੱਚ ਇੱਥੇ ਜਿਹੜੇ ਡਾਕਟਰ ਵੀ ਬਹਿੰਦੇ ਨੇ ਔਰ ਇਸ ਪਿੰਡ ਦੀਆਂ ਦਿੱਕਤਾਂ ਨੂੰ ਦੇਖ ਕੇ ਪਿੰਡ ਦੇ ਦੋਨੇ ਹੀ ਸਰਪੰਚ ਖੜੇ ਨੇ, ਸਾਡੇ ਸਾਬਕਾ ਸਰਪੰਚ ਸੂਰਤ ਸਿੰਘ ਜੀ ਤੇ ਮੌਜੂਦਾ ਸੁਖਬੀਰ ਸਿੰਘ ਜੀ। ਇਹਨਾਂ ਦੋਨਾਂ ਦੇ ਉਦਮ ਨੇ ਇਸ ਪਿੰਡ ਨੂੰ ਇਹ ਮੰਗ ਕੀਤੀ ਸੀ ਐਂਬੂਲੈਂਸ, ਮਾਨ ਸਾਹਿਬ ਨੇ ਅੱਜ ਇਹ ਸਪੁਰਦ ਕਰ ਦਿੱਤੀ ਹੈ। ਭਾਵੇਂ ਅੱਜ ਦੀ ਤਰੀਕ 'ਚ ਸਿਮਰਨਜੀਤ ਸਿੰਘ ਮਾਨ ਮੈਂਬਰ ਪਾਰਲੀਮੈਂਟ ਨਹੀਂ ਹਨ, ਕਿਉਂਕਿ ਗਵਰਨਮੈਂਟ ਬੰਨਿਓ ਅਸੀਂ ਲੋਕ ਸਭਾ ਐਮਪੀ ਕੋਟੇ ਦੇ ਵਿੱਚੋਂ ਇਹ ਐਂਬੂਲੈਂਸ ਜਿਹੜੀ ਸੀਗੀ ਪਵਾਈ ਸੀ ਤੇ ਪੰਜਾਬ ਗਵਰਨਮੈਂਟ ਦੇ ਕੁਝ ਅਧਿਕਾਰੀ ਸੀ ਵੀ ਜਿਹੜੇ ਇਹਨੂੰ ਕਹਿੰਦੇ ਸੀ ਵੀ ਇਹ ਸ਼ਾਇਦ ਅਸੀਂ MalerkotlaNews ਲਈ ਰੱਖ ਲਈਏ ਜਾਂ ਅਹਿਮਦਗੜ੍ਹ ਰੱਖ ਲਈਏ, ਪਰ ਮਾਨ ਸਾਹਿਬ ਦੀ ਦਿੱਤੀ ਹੋਈ ਚੀਜ਼ ਅਸੀਂ ਕਹਿੰਦੇ ਹਾਂ ਵੀ ਲੋੜਵੰਦਾਂ ਤੱਕ ਪਹੁੰਚਣੀ ਚਾਹੀਦੀ ਹੈ। ਅੱਜ ਸਰਦਾਰ ਸਿਮਰਨਜੀਤ ਸਿੰਘ ਮਾਨ ਇਸ ਪਿੰਡ ਦੇ ਵਿੱਚ ਬਤੌਰ ਆਏ ਔਰ ਇਹ ਜਿਹੜੀ ਐਂਬੂਲੈਂਸ ਸੀਗੀ ਉਹਨਾਂ ਨੇ ਆਪਣੇ ਕੋਟੇ ਚੋਂ ਦਿੱਤੀ ਹੋਈ ਇਸ ਪਿੰਡ ਨੂੰ ਦਿੱਤੀ ਹੈ ਜੀ। ਇਸ ਪਿੰਡ ਦਾ ਵੱਲੋਂ ਅਸੀਂ ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਜਿਹੜੇ ਅਸੀਂ ਸਮਾਜ ਦੇ ਲੋਕ ਆ, ਸਾਨੂੰ ਫਿਜ਼ੀਕਲੀ ਪ੍ਰੋਬਲਮ ਆ, ਐਮਰਜੈਂਸੀ 'ਚ ਬਹੁਤ ਵਾਰ ਹੁੰਦੀ ਹੈ। ਪਿੰਡਾਂ ਦੇ ਵਿੱਚ ਸਾਨੂੰ ਸਿਹਤ ਸਹੂਲਤਾਂ ਤੋਂ ਸੱਖਣੇ ਰੱਖਿਆ ਗਿਆ, ਕਿਉਂਕਿ ਸ਼ਹਿਰ ਸਾਡੇ ਤੋਂ ਦੂਰ ਪੈਂਦੇ ਨੇ। ਜਿਹੜੇ ਇਹ ਪਿੰਡ ਨੇ, ਇਹ ਸ਼ਹਿਰਾਂ ਤੋਂ ਦੂਰ ਹੋਣ ਕਰਕੇ ਤੇ ਐਂਬੂਲੈਂਸਾਂ ਨਹੀਂ ਪਹੁੰਚਦੀਆਂ। ਲੋਕਾਂ ਦੀਆਂ ਕੀਮਤੀ ਜਾਨਾਂ, ਕਈ ਵਾਰ ਐਮਰਜੈਂਸੀ ਐਸੀ ਹੋ ਜਾਂਦੀ ਹੈ ਵੀ ਲੋਕਾਂ ਦੀਆਂ ਜਾਨਾਂ ਜਿਹੜੀਆਂ ਚਲੀਆਂ ਜਾਂਦੀਆਂ, ਉਹਨਾਂ ਨੂੰ ਬਚਾਉਣ ਲਈ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਪਿੰਡਾਂ ਤੋਂ ਇਹ ਸ਼ੁਰੂ ਕੀਤਾ। ਅਸੀਂ ਮਾਨ ਸਾਹਿਬ ਦਾ ਬੜਾ ਧੰਨਵਾਦ ਕਰਦੇ ਹਾਂ, ਕਿਉਂਕਿ ਪਿੰਡਾਂ ਦੇ ਵਿੱਚ ਅਸੀਂ ਚਾਹੁੰਦੇ ਐਂਬੂਲੈਂਸਾਂ ਹਰੇਕ ਦੇ ਵਿੱਚ ਹੀ ਹੋਣ, ਹਰੇਕ ਪਿੰਡ 'ਚ ਐਂਬੂਲੈਂਸ ਹੋਵੇ ਤੇ ਸਹੂਲਤਾਂ ਪੂਰੀਆਂ ਹੋਣ। ਅਸੀਂ ਚਾਹੁੰਦੇ ਹਾਂ ਵੀ ਅੱਜ ਦੀ ਮਹਿੰਗਾਈ ਦਾ ਜਿਹੜਾ ਪ੍ਰਾਈਵੇਟ ਹਸਪੀਟਲਾਂ ਤੋਂ ਇਲਾਜ ਕਰਾਉਣਾ ਉਹ ਬੇਹੱਦ ਮਹਿੰਗਾ। ਅਸੀਂ ਚਾਹੁੰਦੇ ਹਾਂ ਵੀ ਹਰ ਤਰ੍ਹਾਂ ਦਾ ਇਲਾਜ ਸਾਡੇ ਡਾਕਟਰਾਂ ਦੀ ਨਵੀਂ ਭਰਤੀ ਕਰਕੇ ਪੰਜਾਬ ਦੇ ਸਾਰੇ ਸਰਕਾਰੀ ਹਸਪੀਟਲਾਂ 'ਚ ਹੋਣਾ ਚਾਹੀਦਾ। ਬਾਕੀ ਗੱਲ ਇਹੀ।